ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਕਿਵੇਂ ਹੋ ਤੁਸੀਂ ਸਾਰੇ? ਆਪਾਂ ਠੀਕ ਹੈ। ਤੇ ਅੱਜ ਆਪਾਂ ਆਲੂਆਂ ਦੀ ਬਹੁਤ ਹੀ ਟੇਸਟੀ ਜਿਹੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਹਦੇ ਲਈ ਆਪਾਂ ਨੂੰ ਕੋਈ ਮਸਾਲਾ ਪੀਸਣ ਦੀ ਲੋੜ ਨਹੀਂ, ਬਸ ਆਪਾਂ ਮਸਾਲਾ ਭੁੰਨ ਕੇ ਬਹੁਤ ਗਾੜ੍ਹੀ ਗਾੜ੍ਹੀ ਤਰੀ ਬਣਾ ਸਕਦੇ ਹਾਂ। ਬਸ ਕੁਛ ਟਿਪਸ ਆ, ਉਹ ਆਪਾਂ ਦੇਖ ਲੈਂਦੇ ਹਾਂ। ਤੇ ਇਹਦੇ ਲਈ ਆਪਾਂ ਆਲੂ ਆ, ਇਹਨਾਂ ਨੂੰ ਐਂ ਵੱਡੀਆਂ ਵੱਡੀਆਂ ਫਾੜੀਆਂ 'ਚ ਕੱਟ ਲਏ ਆਪਾਂ ਧੋ ਕੇ। ਐਡੀਆਂ ਐਡੀਆਂ ਫਾੜੀਆਂ ਕੱਟ ਲਿਓ ਤੁਸੀਂ, ਬਾਹਲੀਆਂ ਛੋਟੀਆਂ ਨਾ ਕਰਿਓ। ਤੇ ਹੁਣ ਆਪਾਂ ਪਾਣੀ ਉਬਲਣਾ ਧਰਤਾ ਜੀ, ਤੇ ਇਹਦੇ ਵਿੱਚ ਆਪਾਂ ਆਲੂ ਆ ਜਿਹੜੇ ਉਬਾਲ ਲਾਂਗੇ। ਬਸ ਵੱਧ ਤੋਂ ਵੱਧ ਤੁਹਾਨੂੰ 5 ਮਿੰਟ ਤਾਂ ਬਾਹਲੇ ਆ, 3-4 ਮਿੰਟ ਤੁਸੀਂ ਉਬਾਲ ਲਿਓ ਆਲੂਆਂ ਨੂੰ। ਤੇ ਇਹਦੇ ਵਿੱਚ ਆਪਾਂ ਅੱਧਾ ਕੁ ਚਮਚਾ ਨੂਣ ਦਾ ਪਾ ਦਿਆਂਗੇ, ਤਾਂ ਕਿ ਆਲੂ ਆ ਜਿਹੜੇ ਬਿਲਕੁਲ ਉਹਨਾਂ ਦੇ ਵਿੱਚ ਚਲਾ ਜਾਵੇ ਨੂਣ। ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਚੈਨਲ ਨੂੰ ਆਪਣੇ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਤੇ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਪੂਰੀ ਵੀਡੀਓ ਦੇਖਿਆ ਕਰੋ। ਤੇ ਤੜਕੇ ਲਈ ਆਪਾਂ 3 ਟਮਾਟਰ ਲਏ ਆ, 2 ਗੰਢੇ ਲਏ ਆਪਾਂ, 4 ਮਿਰਚਾਂ ਲਈਆਂ ਤੇ ਆਪਾਂ ਲਿਆ ਜੀ ਲਸਣ। ਤੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟਣਾ ਏ, ਚੌਪਰ ਦੇ ਵਿੱਚ ਪਾ ਕੇ ਕੱਟਾਂਗੇ ਤਾਂ ਕਿ ਤਰੀ ਸੰਘਣੀ ਬਣੇ, ਇੰਨਾ ਬਰੀਕ ਕੱਟਣਾ ਏ ਆਪਾਂ। ਤੇ ਆਪਣੇ ਆਲੂ ਆ ਜਿਹੜੇ ਉਹ ਹੋ ਗਏ ਆ ਜੀ, ਉਬਲ ਗਏ ਆ। ਤੇ ਹੁਣ ਆਪਾਂ ਇਹਨੂੰ ਚੈੱਕ ਕਰ ਲੈਂਦੇ ਹਾਂ ਮਾੜਾ ਜਿਹਾ ਵੀ ਉਬਲ ਗਏ ਸਮਾਰ ਕੇ ਤੇ ਪੂਰੇ ਰਿੱਝ ਗਏ ਆ ਇਹ। ਤੁਸੀਂ ਦੇਖ ਸਕਦੇ ਹੋ ਪੂਰੇ ਸੌਫਟ ਹੋ ਗਏ ਆਪਣੇ ਆਲੂ। ਬਾਹਲਾ ਨਹੀਂ ਇਹਨਾਂ ਨੂੰ ਫੇਹਣਾ, ਬਸ ਇੰਨਾ ਕੁ ਉਬਾਲਣਾ ਏ ਆਪਾਂ। ਤੇ ਆਪਾਂ ਇਹਨੂੰ ਆਈਂ ਹੁਣ ਢੱਕ ਕੇ 5 ਮਿੰਟਾਂ ਲਈ ਰੱਖ ਦਿਆਂਗੇ, 10 ਮਿੰਟਾਂ ਲਈ। ਤੇ ਤੇਲ ਆਪਾਂ ਕਰ ਲਿਆ ਜੀ ਗਰਮ, ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿਆਂਗੇ ਅੱਧਾ ਚਮਚਾ ਜੀਰੇ ਦਾ ਤੇ ਅੱਧਾ ਕੁ ਪਾ ਦਿਆਂਗੇ ਆਪਾਂ ਅਜਵਾਇਣ ਦਾ। ਤੇ ਫਿਰ ਆਪਾਂ ਤੜਕਾ ਭੁੰਨਦੇ ਹਾਂ ਜੀ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ, ਪੂਰੀ ਗਾੜ੍ਹੀ ਗਾੜ੍ਹੀ ਤਰੀ ਵਾਲੀ। ਤੇ ਆਪਾਂ ਨੂੰ ਤੜਕਾ ਪੀਸਣ ਦੀ ਲੋੜ ਨਹੀਂ, ਜਿਵੇਂ ਆਪਾਂ ਮਿਕਸੀ 'ਚ ਪੀਸ ਕੇ ਬਣਾਉਣੇ ਹੁੰਦੇ ਆ, ਉਹ ਝੰਜਟ ਤਾਂ ਆਪਾਂ ਨੂੰ ਪੈਂਦਾ ਨਹੀਂ ਇਹਦੇ ਵਿੱਚ। ਤੇ ਆਪਾਂ ਬਸ ਤੜਕਾ ਭੁੰਨ ਕੇ ਪੂਰੀ ਗਾੜ੍ਹੀ ਤਰੀ ਬਣਾਵਾਂਗੇ ਬਿਨਾਂ ਪੀਸਿਆਂ ਹੀ। ਤੇ ਆਪਣੇ ਆਲੂ ਆ ਜਿਹੜੇ ਬਿਲਕੁਲ ਸੌਫਟ ਸੌਫਟ ਹੋ ਗਏ ਆ, ਪੂਰੇ ਸਪੰਜੀ ਬਣ ਗਏ ਆਲੂ, ਪੂਰੀ ਤਰ੍ਹਾਂ ਪੱਕ ਗਏ ਆ ਤੇ ਵਿੱਚ ਉਹਦੇ 'ਚ ਨਮਕ ਦਾ ਸਵਾਦ ਵੀ ਆਉਂਦਾ ਏ, ਕਰਾਰੇ ਹੋ ਗਏ ਆ। ਤੇ ਆਪਾਂ 5-6 ਫਾੜੀਆਂ ਸੀ ਜਿਹੜੀਆਂ ਆਲੂ ਦੀਆਂ, ਉਹਨਾਂ ਨੂੰ ਮੈਸ਼ ਕਰ ਲਿਆ ਏ ਤਾਂ ਕਿ ਤਰੀ ਆਪਣੀ ਉਹ ਸੰਘਣੀ ਬਣੇ। ਤੇ ਆਪਣੇ ਤੜਕੇ ਨੇ ਛੱਡਤਾ ਏ ਘਿਓ ਜੀ। ਤੇ ਹੁਣ ਆਪਾਂ ਜਿਹੜੇ ਆਲੂ ਮੈਸ਼ ਕਰਕੇ ਰੱਖੇ ਸੀ, ਉਹ ਉਹਨਾਂ ਨੂੰ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਇੱਕ ਚਮਚਾ ਪਾਤਾ ਆਪਾਂ ਨਮਕ ਦਾ ਜੀ, ਤੇ ਅੱਧਾ ਕੁ ਚਮਚਾ ਆਪਾਂ ਲਾਲ ਮਿਰਚਾਂ ਦਾ ਪਾਤਾ ਏ, ਤੇ ਧਨੀਆ ਪਾਊਡਰ ਪਾਇਆ ਏ ਆਪਾਂ।
ਇਹ ਗਰਮ ਮਸਾਲਾ ਹੈ ਅੱਧਾ ਕੁ ਚਮਚਾ, ਤੇ ਆਪਦੇ ਹਿਸਾਬ ਨਾਲ ਤੁਸੀਂ ਪਾਓ ਜਿੰਨਾ ਕੁ ਪਾਉਣੇ ਆ। ਆਪਾਂ ਅੱਧਾ ਕੁ ਚਮਚਾ ਹਲਦੀ ਦਾ ਪਾਇਆ ਹੈ। ਤੇ ਹੁਣ ਆਪਾਂ ਇਹਨਾਂ ਨੂੰ ਆਲੂਆਂ ਦੇ ਨਾਲ ਮਸਾਲਿਆਂ ਨੂੰ ਵੀ ਭੁੰਨ ਲਾਂਗੇ। ਜਦੋਂ ਇਹਨਾਂ ਨੇ ਤੇਲ ਛੱਡਤਾ ਤੇ ਫਿਰ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ ਤਰੀ ਬਣਾਉਣ ਨੂੰ। ਤੜਕੇ ਨੇ ਆਪਣੇ ਤੇਲ ਛੱਡਤਾ ਹੈ ਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ ਅੱਧਾ ਕੁ ਗਲਾਸ। ਪਾਣੀ ਤੁਸੀਂ ਹਮੇਸ਼ਾ ਗਰਮ ਹੀ ਯੂਜ਼ ਕਰਿਆ ਕਰੋ, ਠੰਡਾ ਪਾਣੀ ਨਾ ਪਾਇਆ ਕਰੋ, ਨਹੀਂ ਤਾਂ cooking ਪ੍ਰੋਸੈਸ ਆ ਜਿਹੜਾ ਉਹ ਲੋ ਹੋ ਜਾਂਦਾ ਹੈ, ਸਲੋ। ਤੇ ਹੁਣ ਆਪਾਂ ਇਹਨੂੰ ਪਕਾ ਲਾਂਗੇ ਢੱਕ ਕੇ, 5-7 ਮਿੰਟ ਆਪਾਂ ਪਕਾਵਾਂਗੇ। ਤੇ ਤਰੀ ਆਪਣੀ ਬਿਲਕੁਲ ਸੰਘਣੀ ਹੋ ਗਈ ਹੈ ਤੇ ਉਬਾਲਾ ਆ ਗਿਆ ਤਰੀ ਦੇ ਵਿੱਚ। ਤੇ ਹੁਣ ਆਪਾਂ ਜਿਹੜੇ ਆਲੂ ਉਬਾਲ ਕੇ ਰੱਖੇ ਸੀ ਉਹਨਾਂ ਨੂੰ ਆਪਾਂ ਪਾਤਾ ਹੈ ਵਿੱਚ ਜੀ। ਤੇ ਸਲੋ ਸਲੋ ਅੱਗ ਤੇ ਆਪਾਂ ਇਹਨਾਂ ਨੂੰ ਫੇਰ 5 ਮਿੰਟ ਭੁੰਨ ਲਾਂਗੇ, ਪਕਾ ਲਾਂਗੇ, ਢੱਕ ਕੇ ਪਕਾਵਾਂਗੇ ਆਪਾਂ। ਲਓ ਜੀ, ਸਬਜ਼ੀ ਬਣ ਕੇ ਆਪਣੀ ਹੋ ਗਈ ਹੈ ਤਿਆਰ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣੀ ਹੈ, ਬਹੁਤ ਹੀ ਗਾੜ੍ਹੀ ਗਾੜ੍ਹੀ ਤਰੀ ਬਣੀ ਹੈ ਬਿਲਕੁਲ। ਆਪਾਂ ਦਹੀਂ ਦੁਹੀਂ ਇਹਦੇ ਵਿੱਚ ਕੁਛ ਨਹੀਂ ਪਾਇਆ, ਨਾ ਹੀ ਆਪਾਂ ਮਲਾਈ ਪਾਈ ਹੈ। ਤੇ ਧਨੀਏ ਨਾਲ ਆਪਾਂ ਉੱਤੋਂ ਸਜਾ ਦਿਆਂਗੇ। ਬਹੁਤ ਸਵਾਦ ਸਬਜ਼ੀ ਬਣੀ ਹੈ। ਵੀਡੀਓ ਦੇਖਣ ਲਈ ਧੰਨਵਾਦ ਜੀ।